Dhanasari ਮਹੱਲਾ ਪੰਜਵਾਂ, ਘਰ ਛੇਵਾਂ, ਅਸ਼ਟਪਦੀ। ਇਕ ਓੰਕਾਰ ਸਤਿਗੁਰ ਪ੍ਰਸਾਦ। Jo Jo ਜੂਨੀ ਆਇਓ ਤਿਹ ਤਿਹ ਉਰਝਾਇਓ ਮਾਨਸ ਜਨਮ ਸੰਜੋਗ ਪਾਇਆ। ਤਾ ਕੀ ਹੈ ਓਟ ਸਾਧ ਰਾਖੋ ਦੇ ਕਰ ਹਾਥ। ਕਰ ਕਿਰਪਾ ਮੇਲੋ ਹਰ ਰਾਇਆ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਧਨਾਸਰੀ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ 686 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਦੇ 8 ਪਦੇ ਹਨ, ਅਸ਼ਟਪਦੀ 8 ਪਦਿਆਂ ਵਾਲੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਜੋ ਜੋ ਜੂਨੀ ਆਇਓ, ਜਿਹੜੀ ਜਿਹੜੀ ਜੂਨ ਦੇ ਵਿੱਚ ਜਿਹੜਾ ਜਿਹੜਾ ਜੀਵ ਪੈਂਦਾ ਹੈ, ਤਿਹ ਤਿਹ ਉਰਝਾਇਓ, ਉਹ ਉਸੇ ਜੂਨ ਦੇ ਵਿੱਚ ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਹੈ। ਮਾਨਸ ਜਨਮ, ਮਨੁੱਖਾ ਜਨਮ, ਸੰਜੋਗ ਚੰਗੀ ਕਿਸਮਤ ਨਾਲ ਪਾਇਆ, ਪ੍ਰਾਪਤ ਕੀਤਾ ਹੈ। ਤਾ ਕੀ ਹੈ ਮੈਂ ਤੱਕੀ ਹੈ ਓਟ ਆਸਰਾ ਸਾਧ ਹੇ ਗੁਰੂ ਦੇ ਕਰ ਹਾਥ, ਦੋਵੇਂ ਹੱਥ ਕਰਕੇ ਕਰ ਕਿਰਪਾ ਮੇਲੋ, ਮੈਨੂੰ ਕਿਰਪਾ ਕਰਕੇ ਆਪਣੇ ਨਾਲ ਮਿਲਾ ਲਵੋ। ਹਰ ਰਾਇਆ ਹੇ ਪ੍ਰਭੂ ਪਾਤਸ਼ਾਹ, ਹੇ ਗੁਰੂ, ਜਿਹੜਾ ਜਿਹੜਾ ਜੀਵ ਜਿਸ ਕਿਸੇ ਜੂਨ ਵਿੱਚ ਆਇਆ ਹੈ, ਉਹ ਉਸ ਜੂਨ ਵਿੱਚ ਹੀ ਮਾਇਆ ਦੇ ਮੋਹ ਦੇ ਵਿੱਚ ਫਸ ਰਿਹਾ ਹੈ। ਮਨੁੱਖਾ ਜਨਮ ਕਿਸੇ ਨੇ ਕਿਸਮਤ ਨਾਲ ਪ੍ਰਾਪਤ ਕੀਤਾ ਹੈ। ਹੇ ਗੁਰੂ, ਮੈਂ ਤੇਰਾ ਆਸਰਾ ਤੱਕਿਆ ਹੈ, ਆਪਣੇ ਹੱਥ ਦੇ ਕੇ ਮੈਨੂੰ ਮਾਇਆ ਦੇ ਮੋਹ ਤੋਂ ਬਚਾ ਲੈ। ਮਿਹਰ ਕਰਕੇ ਮੈਨੂੰ ਪ੍ਰਭੂ ਪਾਤਸ਼ਾਹ ਨਾਲ ਮਿਲਾ ਦੇ।
ਅਨਕ ਜਨਮ ਭਰਮ ਥਿਤ ਨਹੀਂ ਪਾਈ। ਕਰੋ ਸੇਵਾ ਗੁਰ ਲਾਗੋ ਚਰਨ ਗੋਬਿੰਦ ਜੀ ਕਾ। ਮਾਰਗ ਦੇਹੁ ਜੀ ਬਤਾਈ। ਰਹਾਉ। ਅਨਕ ਜਨਮ, ਅਨੇਕਾਂ ਹੀ ਜਨਮ, ਭਰਮ ਭਟਕ ਕੇ, ਥਿਤ ਟਿਕਾਊ ਅਵਸਥਾ ਨਹੀਂ ਪਾਈ, ਪ੍ਰਾਪਤ ਨਹੀਂ ਕੀਤੀ, ਲੱਭੀ ਨਹੀਂ। ਕਰੋ ਸੇਵਾ ਗੁਰ ਲਾਗੋ ਚਰਨ ਗੋਬਿੰਦ ਜੀ ਕਾ, ਤੇ ਮੈਂ ਕਰਦਾ ਹਾਂ ਸੇਵਾ, ਗੁਰੂ ਦੀ ਸੇਵਾ। ਲਾਗੋ ਚਰਨ ਗੋਬਿੰਦ ਜੀ ਕਾ, ਗੋਬਿੰਦ ਦੇ ਚਰਨਾਂ ਦੇ ਨਾਲ ਜੁੜ ਕੇ। ਮਾਰਗ ਰਸਤਾ, ਬਤਾਈ ਦਿਓ, ਮੈਨੂੰ ਦੱਸ ਦਿਓ। ਹੇ ਸਤਿਗੁਰੂ, ਅਨੇਕਾਂ ਜੂਨਾਂ ਵਿੱਚ ਭਟਕ ਭਟਕ ਕੇ ਜੂਨਾਂ ਤੋਂ ਬਚਣ ਦਾ ਹੋਰ ਕੋਈ ਟਿਕਾਉ ਨਹੀਂ ਲੱਭਾ। ਹੁਣ ਮੈਂ ਤੇਰੀ ਚਰਨੀ ਆ ਪਿਆ ਹਾਂ, ਮੈਂ ਤੇਰੀ ਹੀ ਸੇਵਾ ਕਰਦਾ ਹਾਂ। ਮੈਨੂੰ ਪਰਮਾਤਮਾ ਦੇ ਮਿਲਾਪ ਦਾ ਰਾਸਤਾ ਦੱਸ ਦਿਓ। ਅਨਕ ਉਪਾਵ ਕਰੋ ਮਾਇਆ ਕੋ ਬਚਿੱਤ ਧਰੋ। ਮੇਰੀ ਮੇਰੀ ਕਰਤ ਸਦ ਹੀ ਬਿਹਾਵੈ। ਕੋਈ ਐਸੋ ਰੇ ਭੇਟੈ ਸੰਤ, ਮੇਰੀ ਲਾਹੈ ਸਗਲ ਚਿੰਤ। ਠਾਕੁਰ ਸਿਉ ਮੇਰਾ ਰੰਗ ਲਾਵੈ। ਅਨਕ ਉਪਾਵ, ਅਨੇਕਾਂ ਤਰੀਕਿਆਂ ਦੇ ਨਾਲ, ਅਨੇਕਾਂ ਹੀਲੇ ਕੀਤੇ। ਮਾਇਆ ਕੋ ਬਚਿੱਤ ਧਰੋ, ਬਚਿੱਤ ਚਿੱਤ ਵਿੱਚ ਚੰਗੀ ਤਰ੍ਹਾਂ, ਧਰੋ ਮੈਂ ਧਰਦਾ ਹਾਂ। ਮੇਰੀ ਮੇਰੀ ਕਰਤ, ਤੇ ਮੇਰੀ ਮੇਰੀ ਕਰਦਿਆਂ, ਸਦ ਹੀ ਬਿਹਾਵੈ, ਜਿਹੜਾ ਜ਼ਿੰਦਗੀ ਉਹ ਬੀਤਦੀ ਜਾ ਰਹੀ ਹੈ। ਕੋਈ ਐਸੋ ਰੇ ਭੇਟੈ ਸੰਤ, ਕੋਈ ਇਹੋ ਜਿਹਾ ਸੰਤ ਮਿਲ ਪਵੇ। ਮੇਰੀ ਲਾਹੈ ਸਗਲ ਚਿੰਤ, ਜੋ ਮੇਰੀ ਸਾਰੇ ਚਿੰਤਾ ਨੂੰ ਲਾਹ ਦੇਵੇ, ਨਾਸ਼ ਕਰ ਦੇਵੇ। ਠਾਕੁਰ ਸਿਉ, ਉਸ ਅਕਾਲ ਪੁਰਖ ਦੇ ਨਾਲ, ਮੇਰਾ ਰੰਗ ਲਾਵੈ, ਮੇਰਾ ਪਿਆਰ ਬਣਾ ਦੇਵੇ, ਮੇਰਾ ਚਿੱਤ ਜੋੜ ਦੇਵੇ। ਹੇ ਭਾਈ, ਮੈਂ ਨਿਤ ਮਾਇਆ ਦੀ ਖਾਤਰ ਹੀ ਅਨੇਕਾਂ ਹੀਲੇ ਕਰਦਾ ਰਹਿੰਦਾ ਹਾਂ। ਮੈਂ ਮਾਇਆ ਨੂੰ ਹੀ ਉਚੇਚੇ ਤੌਰ ਤੇ ਆਪਣੇ ਮਨ ਵਿੱਚ ਟਿਕਾਈ ਰੱਖਦਾ ਹਾਂ। ਸਦਾ ਮੇਰੀ ਮਾਇਆ, ਮੇਰੀ ਮਾਇਆ ਕਰਦਿਆਂ ਹੀ ਮੇਰੀ ਉਮਰ ਬੀਤਦੀ ਜਾ ਰਹੀ ਹੈ। ਹੁਣ ਮੇਰਾ ਜੀ ਕਰਦਾ ਹੈ ਮੈਨੂੰ ਕੋਈ ਅਜਿਹਾ ਸੰਤ ਮਿਲ ਪਏ ਜਿਹੜਾ ਮੇਰੇ ਅੰਦਰ ਮਾਇਆ ਵਾਲੀ ਸਾਰੀ ਸੋਚ ਨੂੰ ਦੂਰ ਕਰ ਦੇਵੇ ਤੇ ਮੇਰਾ ਪਰਮਾਤਮਾ ਦੇ ਨਾਲ ਪਿਆਰ ਬਣਾ ਦੇਵੇ। ਪੜੇ ਰੇ ਸਗਲ ਵੇਦ, ਨਹਿ ਚੂਕੈ ਮਨ ਭੇਦ। ਇਕ ਖਿਨ ਨਾ ਧੀਰਹਿ ਮੇਰੇ ਮਨ, ਮੇਰੇ ਘਰ ਕੇ ਪੰਚਾ। ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਿਤ, ਇਕ ਅੰਮ੍ਰਿਤ ਨਾਮ ਮੇਰਾ ਹਿਰਦੈ ਸਿੰਚਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪੜੇ ਰੇ ਸਗਲ ਵੇਦ, ਸਾਰੇ ਵੇਦ ਪੜ੍ਹ ਲਏ, ਨਹਿ ਚੁੱਕਿਆ ਮਨ ਭੇਦ, ਤੇ ਮਨ ਦੇ ਜਿਹੜੇ ਭਰਮ ਸੀਗੇ ਉਹ ਨਾਸ ਨਹੀਂ ਹੋਏ। ਇੱਕ ਖਿਨ ਇੱਕ ਖਿਨ ਵਾਸਤੇ ਵੀ ਨਾ ਧੀਰੈ, ਮਨ ਨੂੰ ਧੀਰਜ ਨਹੀਂ ਪਿਆ। ਮੇਰੇ ਘਰ ਕੇ ਪੰਚਾ, ਪੰਚਾ ਕਹਿੰਦੇ ਨੇ ਗਿਆਨ ਇੰਦਰ। ਕੋਈ ਐਸੋ ਰੇ ਭਗਤ, ਕਿ ਕੋਈ ਇਹੋ ਜਿਹਾ ਪਰਮਾਤਮਾ ਦਾ ਪਿਆਰਾ ਜੋ ਮਾਇਆ ਤੇ ਰਹਿਤ, ਜਿਹੜਾ ਮਾਇਆ ਤੋਂ ਨਿਰਲੇਪ ਹੋਵੇ, ਇੱਕ ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਨਾਮ ਮੇਰਾ ਹਿਰਦੈ ਸਿੰਚਾ, ਜਿਹੜਾ ਮੇਰੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਸਿੰਚ ਦੇਵੇ। ਹੇ ਭਾਈ, ਸਾਰੇ ਵੇਦ ਪੜ੍ਹ ਵੇਖੇ ਹਨ, ਇਹਨਾਂ ਦੇ ਪੜ੍ਹਨ ਨਾਲ ਪਰਮਾਤਮਾ ਨਾਲੋਂ ਮਨ ਦੀ ਵਿੱਥ ਨਹੀਂ ਮੁੱਕਦੀ। ਵੇਦ ਆਦਿਕਾਂ ਦੇ ਪੜ੍ਹਨ ਨਾਲ ਗਿਆਨ ਇੰਦਰ ਇੱਕ ਛਿਨ ਵਾਸਤੇ ਵੀ ਸ਼ਾਂਤ ਨਹੀਂ ਹੁੰਦੇ। ਹੇ ਭਾਈ, ਕੋਈ ਅਜਿਹਾ ਭਗਤ ਮਿਲ ਪਏ ਜਿਹੜਾ ਆਪ ਮਾਇਆ ਤੋਂ ਨਿਰਲੇਪ ਹੋਵੇ, ਉਹੀ ਭਗਤ ਮੇਰੇ ਹਿਰਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਸਿੰਚ ਸਕਦਾ ਹੈ। ਜੇਤੇ ਰੇ ਤੀਰਥ ਨਾਏ, ਅਹੰਗ ਬੁੱਧ ਮੈਲ ਲਾਏ। ਘਰ ਕੋ ਠਾਕੁਰ ਇਕ ਤਿਲ ਨਾ ਮਾਨੈ, ਕਦ ਪਾਵੋ ਸਾਧ ਸੰਗ, ਹਰ ਹਰ ਸਦਾ ਆਨੰਦ। ਗਿਆਨ ਅੰਜਨ ਮੇਰਾ ਮਨ ਇਸ਼ਨਾਨੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜੇ ਤੇਰੇ ਤੀਰਥ, ਜਿੰਨੇ ਵੀ ਤੀਰਥ ਹਨ, ਤੀਰਥ ਨਹਾਏ, ਸਾਰੇ ਤੀਰਥਾਂ ਉੱਤੇ ਨਹਾ ਕੇ ਉਹ ਮਨ ਦੇ ਵਿੱਚ ਅਹੰਗ ਮੈਲ ਲਾਏ, ਉਹ ਮੈਲ ਹੀ ਲਾਉਂਦੇ ਹਨ। ਘਰ ਕੋ ਠਾਕੁਰ, ਜਿਹੜਾ ਮੇਰੇ ਹਿਰਦੇ ਦਾ ਮਾਲਕ ਹੈ, ਇੱਕ ਤਿਲ ਨਾ ਮਾਨੈ, ਉਹ ਇਹਨਾਂ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਰਤਾ ਭਰ ਵੀ ਨਹੀਂ ਮੰਨਦਾ। ਕਦ ਪਾਵੋ, ਮੈਂ ਕਦੋਂ ਪ੍ਰਾਪਤ ਕਰਾਂ? ਸਾਧ ਸੰਗ, ਗੁਰੂ ਦੀ ਸੰਗਤ, ਗੁਰੂ ਦਾ ਸਾਥ। ਹਰ ਹਰ ਸਦਾ ਆਨੰਦ, ਜਿਹਦੇ ਕਰਕੇ ਮੈਨੂੰ ਆਨੰਦ ਪ੍ਰਾਪਤ ਹੋ ਜਾਏ। ਗਿਆਨ ਅੰਜਨ, ਗਿਆਨ ਦਾ ਸੁਰਮਾ। ਮੇਰਾ ਮਨ ਇਸ਼ਨਾਨੈ, ਜਿਹਦੇ ਨਾਲ ਜਿਹੜਾ ਮੇਰਾ ਮਨ ਇਸ਼ਨਾਨ ਕਰੇ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਿਤਨੇ ਵੀ ਤੀਰਥ ਹਨ, ਜੇ ਉਹਨਾਂ ਉੱਤੇ ਇਸ਼ਨਾਨ ਕੀਤਾ ਜਾਏ, ਉਹ ਇਸ਼ਨਾਨ ਸਗੋਂ ਮਨ ਦੀ ਹਉਮੈ ਦੀ ਮੈਲ ਲਾਹ ਦਿੰਦੇ ਹਨ, ਮਨ ਨੂੰ ਹਉਮੈ ਦੀ ਮੈਲ ਵਿੱਚ ਰੰਗ ਦਿੰਦੇ ਹਨ। ਇਹਨਾਂ ਤੀਰਥ ਇਸ਼ਨਾਨਾਂ ਨਾਲ ਪਰਮਾਤਮਾ ਰਤਾ ਭਰ ਵੀ ਪ੍ਰਸੰਨ ਨਹੀਂ ਹੁੰਦਾ। ਮੇਰੀ ਤਾਂ ਇਹ ਤਾਂਘ ਹੈ ਕਿ ਮੈਂ ਕਦੇ ਸਾਧ ਸੰਗਤ ਪ੍ਰਾਪਤ ਕਰ ਸਕਾਂ। ਸਾਧ ਸੰਗਤ ਦੀ ਬਰਕਤ ਨਾਲ ਮਨ ਵਿੱਚ ਸਦਾ ਆਨੰਦ ਬਣਿਆ ਰਹੇ ਤੇ ਮੇਰਾ ਮਨ ਗਿਆਨ ਦੇ ਸੁਰਮੇ ਨਾਲ ਆਪਣੇ ਆਪ ਨੂੰ ਪਵਿੱਤਰ ਕਰ ਲਏ। ਸਗਲ ਆਸਰਮ ਕੀਨੇ ਮਨੁਆ ਨਹਿ ਪਤੀਨੇ, ਵਿਵੇਕਹੀਨ ਦੇਹੀ ਧੋਏ। ਕੋਈ ਪਾਈਐ ਰੇ ਪੁਰਖ ਵਿਧਾਤਾ, ਪਾਰਬ੍ਰਹਮ ਕੈ ਰੰਗ ਰਾਤਾ। ਮੇਰੇ ਮਨ ਕੀ ਦੁਰਮਤ ਮਲ ਖੋਏ। ਸਗਲ ਆਸਰਮ, ਸਾਰੀ ਉਮਰ ਦੇ ਚਾਰ ਹਿੱਸਿਆਂ ਦੇ ਵੱਖ-ਵੱਖ ਧਰਮ। ਪਹਿਲਾ ਬ੍ਰਹਮਚਰਜ, ਦੂਸਰਾ ਗ੍ਰਹਿਸਤ, ਤੀਸਰਾ ਬਾਨਪ੍ਰਸਥ ਤੇ ਚੌਥਾ ਸੰਨਿਆਸ। ਇਹ ਚਾਰ ਆਸ਼ਰਮ ਹਨ। ਵਿਵੇਕਹੀਣ, ਵਿਚਾਰ ਤੋਂ ਸੱਖਣਾ।
ਦੇਹੀ ਧੋਇ, ਆਪਣੇ ਸਰੀਰ ਨੂੰ ਹੀ ਧੋਈ ਜਾਂਦਾ ਹੈ। ਕੋਈ ਪਾਈਐ ਰੇ ਪੁਰਖ ਵਿਧਾਤਾ, ਕੋਈ ਬਿਰਲਾ ਹੀ ਸਰਬ ਵਿਆਪਕ ਪਰਮਾਤਮਾ ਨੂੰ ਪ੍ਰਾਪਤ ਕਰਦਾ ਹੈ, ਕਰਤਾਰ ਦੀ ਪ੍ਰਾਪਤੀ ਕਰਦਾ ਹੈ। ਪਾਰ ਬ੍ਰਹਮ ਉਹ ਅਕਾਲ ਪੁਰਖ ਪਰਮਾਤਮਾ। ਕੈ ਰੰਗ ਰਾਤਾ, ਉਸ ਦੇ ਰੰਗ ਵਿੱਚ ਰੰਗਿਆ ਹੋਇਆ। ਮੇਰੇ ਮਨ ਕੀ, ਮੇਰੇ ਮਨ ਦੀ ਦੁਰਮਤ ਮਲ ਖੋਏ, ਉਹੀ ਮੇਰੇ ਮਨ ਦੀ ਜਿਹੜੀ ਦਵੈਸ਼ ਵਾਲੀ ਮੱਤ ਹੈ, ਦੂਸਰੀ ਮੱਤ ਹੈ, ਉਸ ਨੂੰ ਨਾਸ਼ ਕਰ ਸਕਦਾ ਹੈ। ਹੇ ਭਾਈ, ਸਾਰੇ ਆਸ਼ਰਮਾਂ ਦੇ ਧਰਮ ਕਮਾਇਆਂ ਵੀ ਮਨ ਨਹੀਂ ਪਤੀਜਦਾ। ਵਿਚਾਰਹੀਣ ਮਨੁੱਖ ਸਿਰਫ ਸਰੀਰ ਨੂੰ ਹੀ ਸਾਫ਼ ਸੁਥਰਾ ਕਰਦੇ ਰਹਿੰਦੇ ਹਨ। ਹੇ ਭਾਈ, ਮੇਰੀ ਇਹ ਲਾਲਸਾ ਹੈ ਕਿ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਿਆ ਹੋਇਆ ਪਰਮਾਤਮਾ ਦਾ ਰੂਪ ਕੋਈ ਮਹਾਂਪੁਰਖ ਲੱਭ ਪਏ ਤੇ ਉਹ ਮੇਰੇ ਮਨ ਦੀ ਭੈੜੀ ਮੱਤ ਦੀ ਮੈਲ ਨੂੰ ਦੂਰ ਕਰ ਦੇਵੇ। ਕਰਮ ਧਰਮ ਜੁਗਤਾ ਨਿਮਖ ਨ ਹੇਤ ਕਰਤਾ, ਗਰਭ ਗਰਭ ਪੜੈ ਕਹੀ ਨਾ ਲੇਖੈ। ਜਿਸ ਭੇਟੀਐ ਸਫਲ ਮੂਰਤ ਕਰੈ, ਸਦਾ ਕੀਰਤ ਗੁਰ ਪ੍ਰਸਾਦ ਕੋ ਨੇਤਰੋ ਪੇਖੈ। ਕਰਮ ਧਰਮ ਮਿਥੇ ਹੋਏ ਧਾਰਮਿਕ ਕਰਮ, ਕਰਮ ਧਰਮ ਜੁਗਤਾ, ਤੀਰਥ ਇਸ਼ਨਾਨ ਆਦਿਕ ਮਿਥੇ ਹੋਏ ਧਾਰਮਿਕ ਕੰਮਾਂ ਵਿੱਚ ਰੁੱਝਿਆ ਹੋਇਆ। ਨਿਮਖ ਅੱਖ ਝਮਕਣ ਜਿਤਨਾ ਸਮਾਂ, ਹੇਤ ਪ੍ਰਭੂ ਨਾਲ ਪਿਆਰ। ਗਰਭ ਗਰਭ ਮੋੜ ਮੋੜ ਹੰਕਾਰ ਦੇ ਵਿੱਚ ਪੜੈ ਪੈਂਦਾ ਹੈ, ਕਹੀ ਨਾ ਲੇਖੈ, ਉਹ ਕਿਸੇ ਲੇਖੇ ਵਿੱਚ ਨਹੀਂ ਆਉਂਦੇ। ਜਿਸ ਭੇਟੀਐ ਸਫਲ ਮੂਰਤ ਹੋਏ, ਜਿਸ ਮਨੁੱਖ ਨੂੰ ਮਿਲਦਾ ਹੈ ਸਫਲ ਮੂਰਤ, ਉਹ ਗੁਰੂ ਜਿਸ ਦੀ ਹਾਥੀ ਸਾਰੇ ਫਲ ਦੇਣ ਵਾਲੀ ਹੈ। ਸਦਾ ਕੀਰਤ ਤੇ ਹਮੇਸ਼ਾ ਸਿਫਤ ਸਲਾਹ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਕੋ ਨੇਤਰੋ ਪੇਖੈ, ਤੇ ਉਸ ਨੂੰ ਹਰ ਥਾਂ ਹਰ ਜਗ੍ਹਾ ਪਰਮਾਤਮਾ ਹੀ ਪਰਮਾਤਮਾ ਨਜ਼ਰ ਆਉਂਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਿਹੜਾ ਮਨੁੱਖ ਤੀਰਥ ਇਸ਼ਨਾਨ ਆਦਿਕ ਮਿਥੇ ਹੋਏ ਧਾਰਮਿਕ ਕੰਮਾਂ ਵਿੱਚ ਹੀ ਰੁੱਝਿਆ ਰਹਿੰਦਾ ਹੈ, ਰਤਾ ਭਰ ਸਮੇਂ ਲਈ ਵੀ ਪਰਮਾਤਮਾ ਨਾਲ ਪਿਆਰ ਨਹੀਂ ਕਰਦਾ। ਉਹ ਇਹਨਾਂ ਕੀਤੇ ਕਰਮਾਂ ਦੇ ਆਸਰੇ ਮੁੜ ਮੁੜ ਹੰਕਾਰ ਵਿੱਚ ਟਿਕਿਆ ਰਹਿੰਦਾ ਹੈ। ਇਹਨਾਂ ਕੀਤੇ ਧਾਰਮਿਕ ਕਰਮਾਂ ਵਿੱਚ ਕੋਈ ਵੀ ਕਰਮ ਕਿਸੇ ਕੰਮ ਨਹੀਂ ਆਉਂਦਾ। ਹੇ ਭਾਈ, ਜਿਸ ਮਨੁੱਖ ਨੂੰ ਉਹ ਗੁਰੂ ਮਿਲ ਪੈਂਦਾ ਹੈ ਜੋ ਸਾਰੀਆਂ ਮੁਰਾਦਾਂ ਪੂਰੀਆਂ ਕਰਨ ਵਾਲਾ ਹੈ ਅਤੇ ਜਿਸ ਦੀ ਕਿਰਪਾ ਨਾਲ ਮਨੁੱਖ ਸਦਾ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਉਹ ਗੁਰੂ ਦੀ ਕਿਰਪਾ ਨਾਲ ਕੋਈ ਭਾਗਾਂ ਵਾਲਾ ਮਨੁੱਖ ਪਰਮਾਤਮਾ ਨੂੰ ਆਪਣੀਆਂ ਅੱਖਾਂ ਨਾਲ ਹਰ ਥਾਂ ਵਸਦਾ ਵੇਖ ਲੈਂਦਾ ਹੈ। ਮਨ ਹਠ ਜੋ ਕਮਾਵੈ, ਤਿਲ ਨਾ ਲੇਖੈ ਪਾਵੈ। ਬਗਲ ਜਿਉ ਧਿਆਨ ਲਾਵੈ, ਮਾਇਆ ਰੇ ਧਾਰੀ। ਕੋਈ ਐਸੋ ਰੇ ਸੁਖੈ ਦਾਈ, ਪ੍ਰਭ ਕੀ ਕਥਾ ਸੁਨਾਈ। ਜਿਸ ਭੇਟੈ ਗਤ ਹੋਏ ਹਮਾਰੀ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਮਨ ਹਠ ਜੋ ਕਮਾਵੈ, ਜਿਹੜਾ ਆਪਣੇ ਮਨ ਦੇ ਹਠ ਦੇ ਨਾਲ ਜੋ ਕਮਾਵੈ, ਉਹ ਜੋ ਕਮਾਉਂਦਾ ਹੈ, ਤਿਲ ਨਾ ਲੇਖੈ ਪਾਵੈ, ਉਹ ਰਤਾ ਭਰ ਵੀ ਲੇਖੇ ਵਿੱਚ ਨਹੀਂ ਆਉਂਦਾ। ਬਗਲ ਬਗਲਾ ਜਿਉ ਧਿਆਨ ਲਾਵੈ, ਉਹ ਬਗਲੇ ਵਾਂਗ ਇੱਕ ਸੁਰਤ ਜੋੜ ਕੇ ਬੈਠਾ ਰਹਿੰਦਾ ਹੈ। ਮਾਇਆ ਰੇ ਧਾਰੀ, ਆਪਣੇ ਮਨ ਵਿੱਚ ਮਾਇਆ ਦਾ ਮੋਹ ਟਿਕਾਈ ਰੱਖਣ ਵਾਲਾ। ਕੋਈ ਐਸੋ ਰੇ ਸੁਖੇ ਦਾਈ, ਕੋਈ ਇਹੋ ਜਿਹਾ ਸੁੱਖਾਂ ਦੇ ਦਾਇਕ ਪ੍ਰਭੂ ਕੀ ਕਥਾ ਸੁਣਾਏ, ਜੋ ਅਕਾਲ ਪੁਰਖ ਪਰਮਾਤਮਾ ਦੀ ਕਥਾ ਸੁਣਾਵੇ। ਤਿਸ ਭੇਟੈ ਗਤ ਹੋਏ ਹਮਾਰੀ, ਜਿਸ ਨੂੰ ਮਿਲਦਿਆਂ ਹੀ ਮੈਨੂੰ ਉਹ ਅਵਸਥਾ ਪ੍ਰਾਪਤ ਹੋ ਜਾਵੇ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਿਹੜਾ ਮਨੁੱਖ ਮਨ ਦੇ ਹਠ ਨਾਲ ਤਪ ਆਦਿਕ ਘਾਲ ਕਰਦਾ ਹੈ, ਪਰਮਾਤਮਾ ਉਸ ਦੀ ਇਸ ਮਿਹਨਤ ਨੂੰ ਰਤਾ ਭਰ ਵੀ ਪ੍ਰਵਾਨ ਨਹੀਂ ਕਰਦਾ, ਕਿਉਂਕਿ ਹੇ ਭਾਈ, ਉਹ ਮਨੁੱਖ ਤਾਂ ਬਗਲੇ ਵਾਂਗ ਹੀ ਸਮਾਧੀ ਲਾ ਰਿਹਾ ਹੁੰਦਾ ਹੈ। ਆਪਣੇ ਮਨ ਵਿੱਚ ਉਹ ਮਾਇਆ ਦਾ ਮੋਹ ਹੀ ਟਿਕਾਈ ਰੱਖਦਾ ਹੈ। ਹੇ ਭਾਈ, ਜੇ ਕੋਈ ਅਜਿਹਾ ਆਤਮਿਕ ਆਨੰਦ ਦਾਤਾ ਮਿਲ ਪਏ ਜਿਹੜਾ ਸਾਨੂੰ ਪਰਮਾਤਮਾ ਦੀ ਸਿਫਤ ਸਲਾਹ ਦੀ ਗੱਲ ਸੁਣਾਏ, ਤਾਂ ਉਸ ਨੂੰ ਮਿਲ ਕੇ ਸਾਡੀ ਆਤਮਿਕ ਅਵਸਥਾ ਉੱਚੀ ਹੋ ਸਕਦੀ ਹੈ।
ਸੋ ਪ੍ਰਸੰਨ ਗੋਪਾਲ ਰਾਏ, ਕਾਟੈ ਰੇ ਬੰਧਨ ਮਾਏ। ਗੁਰ ਕੈ ਸ਼ਬਦ ਮੇਰਾ ਮਨ ਰਾਤਾ, ਸਦਾ ਸਦਾ ਆਨੰਦ ਭੇਟਿਓ ਨਿਰਭੈ ਗੋਬਿੰਦ। ਸੁਖ ਨਾਨਕ ਲਾਧੇ ਹਰਿ ਚਰਨ ਪਰਾਤਾ। ਸੋ ਪ੍ਰਸੰਨ ਦਇਆਲ ਗੋਪਾਲ ਰਾਏ, ਉਹ ਅਕਾਲ ਪੁਰਖ ਪਰਮਾਤਮਾ। ਕਾਟੇ ਰੇ ਬੰਧਨ, ਜਿਹੜਾ ਮੇਰੇ ਬੰਧਨਾਂ ਨੂੰ ਕੱਟਦਾ ਹੈ, ਮਾਏ ਮਾਇਆ ਦੇ। ਗੁਰ ਸ਼ਬਦ, ਗੁਰੂ ਦਾ ਸ਼ਬਦ, ਮੇਰਾ ਮਨ ਰਾਤਾ। ਰਾਤਾ ਕਹਿੰਦੇ ਨੇ ਮਗਨ। ਸਦਾ ਸਦਾ ਆਨੰਦ ਭੇਟਿਓ, ਤੇ ਸਦਾ ਹੀ ਆਨੰਦ ਮਿਲ ਪਿਆ। ਨਿਰਭੈ ਗੋਬਿੰਦ, ਜਿਹੜਾ ਨਿਡਰ ਗੋਬਿੰਦ ਹੈ। ਸੁਖ ਨਾਨਕ, ਤੇ ਸੁੱਖਾਂ ਦੀ ਪ੍ਰਾਪਤੀ ਹੋ ਗਈ ਹੈ ਨਾਨਕ। ਲਾਧੇ ਹਰ ਚਰਨ ਪਰਾਤਾ। ਚਰਨ ਪਰਾਤਾ, ਉਸ ਗੁਰੂ ਦੇ ਚਰਨਾਂ ਦੇ ਵਿੱਚ ਪੈ ਕੇ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਿਸ ਮਨੁੱਖ ਉੱਤੇ ਪ੍ਰਭੂ ਪਾਤਸ਼ਾਹ ਦਿਆਲ ਹੁੰਦਾ ਹੈ, ਗੁਰੂ ਉਸ ਦੇ ਮਾਇਆ ਦੇ ਬੰਧਨ ਕੱਟ ਦਿੰਦਾ ਹੈ। ਹੇ ਭਾਈ, ਮੇਰਾ ਮਨ ਵੀ ਗੁਰੂ ਦੇ ਸ਼ਬਦ ਵਿੱਚ ਹੀ ਮਗਨ ਰਹਿੰਦਾ ਹੈ। ਹੇ ਨਾਨਕ, ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਨੂੰ ਸਾਰੇ ਡਰਾਂ ਤੋਂ ਰਹਿਤ ਗੋਬਿੰਦ ਮਿਲ ਪੈਂਦਾ ਹੈ, ਉਸ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ ਹੈ। ਪਰਮਾਤਮਾ ਦੇ ਚਰਨਾਂ ਵਿੱਚ ਲੀਨ ਰਹਿ ਕੇ ਉਹ ਮਨੁੱਖ ਸਾਰੇ ਸੁੱਖ ਪ੍ਰਾਪਤ ਕਰ ਲੈਂਦਾ ਹੈ। ਸਫਲ ਸਫਲ ਭਈ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ। ਰਹਾਉ ਦੂਜਾ। ਸਫਲ ਸਫਲ ਉਹਨਾਂ ਦਾ ਆਉਣਾ ਸਫਲਾ ਹੋ ਗਿਆ ਹੈ, ਪ੍ਰਵਾਨ ਹੋ ਗਿਆ ਹੈ। ਸਫਲ ਯਾਤਰਾ, ਮਨੁੱਖਾ ਜੀਵਨ ਦਾ ਸਫ਼ਰ। ਆਵਣ ਜਾਣ ਰਹੇ, ਉਹਨਾਂ ਦਾ ਆਉਣਾ ਜਾਣਾ ਮੁੱਕ ਗਿਆ। ਮਿਲੇ ਸਾਧਾ, ਗੁਰੂ ਨੂੰ ਮਿਲ ਕੇ। ਹੇ ਭਾਈ, ਗੁਰੂ ਦੇ ਦਰ ਪਿਆ ਮਨੁੱਖਾ ਜੀਵਨ ਵਾਲਾ ਸਫ਼ਰ ਕਾਮਯਾਬ ਹੋ ਜਾਂਦਾ ਹੈ। ਗੁਰੂ ਨੂੰ ਮਿਲ ਕੇ ਜਨਮ ਮਰਨ ਦੇ ਗੇੜ ਮੁੱਕ ਜਾਂਦੇ ਹਨ।